Punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਜਾਗੋਵਾਲ ਦੇ ਅੱਡੇ ਦੇ ਵਿੱਚ ਪਿੰਡ ਜਾਗੋਵਾਲ ਵੱਲੋਂ ਸਿਵਰਾਤਰੀ ਦੇ ਮੌਕੇ ਤੇ ਜਿਹੜਾ ਰੋਹ ਦਾ ਲੰਗਰ ਲਗਾਇਆ ਗਿਆ ਜੀ। ਸੇਵਾ ਕਰਦੇ ਹੋਏ ਅਹ, ਪਿੰਡ ਜਾਗੋਵਾਲ ਦੇ ਨੌਜਵਾਨ ਰੋਕ ਰੋਕ ਕੇ ਜਿਹੜਾ ਵਾ ਉਹ ਰੋਹ ਜਿਹੜੀ ਆ ਪਿਆਈ ਜਾ ਰਹੀ ਆ, ਕਿਉਂਕਿ ਅੱਜ ਦੇ ਦਿਨ ਸਿਵਰਾਤਰੀ ਦੇ ਮੌਕੇ ਤੇ ਸ਼ਿਵ ਜੀ ਦਾ ਅਹ, ਵਿਆਹ ਦੇ ਸੰਬੰਧ ਦੇ ਵਿੱਚ ਜਿਹੜਾ ਇਹ ਅਹ, ਤਿਉਹਾਰ ਮਨਾਇਆ ਜਾਂਦਾ। ਤੇ ਸੇਵਾ ਕਰਦੇ ਹੋਏ ਨੌਜਵਾਨ ਦੇਖੋ ਲਾਈਵ। ਇਹ ਬੜਾ ਖਾਸ ਉਦਮ ਆ ਕਿ ਲੋਕਾਂ ਨੂੰ ਰੋਹ ਖਿਲਾਰ ਖਿਲਾਰ ਕੇ ਪਿਆਈ ਜਾ ਰਹੀ ਆ। ਬਹੁਤ ਵਧੀਆ ਜਿਹੜਾ ਇਹ ਗੋਰਾ ਤੇ ਪ੍ਰਦੀਪ ਰੋਹ ਲੋਕਾਂ ਨੂੰ ਪਿਆਉਂਦੇ ਨੇ। ਇਹਦੇ ਦੀ ਜਿਹੜੀ ਰੋਹ ਜਿਹੜੀ ਆ ਆ ਪੂਰੇ ਬੇਟ ਏਰੀਏ 'ਚ ਮਸ਼ਹੂਰ ਆ। ਦੇਖੋ ਲਾਈਵ। ਇਹ ਆ ਜੀ ਅੱਡਾ ਜਾਗੋਵਾਲ ਬੇਟ। ਪੰਜਾਬੀਆਂ ਦੇ ਵਿੱਚ ਇੱਕ ਖਾਸ ਗੱਲ ਹੈ ਕਿ ਦਾਨ ਕਰਨ ਤੋਂ ਝਿਜਕਦੇ ਨਹੀਂ, ਤੇ ਉਸੇ ਕੜੀ ਦੇ ਵਿੱਚ ਅੱਜ ਸਿਵਰਾਤਰੀ ਤੇ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਰੋਹ ਦਾ ਲੰਗਰ ਲਗਾਇਆ ਹੋਇਆ ਜੀ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।